ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ 10 ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ, ਦੱਸੋ। ਕੱਢ ਲਓ, ਮੈਂ ਕਿਹਾ ਜਿੰਨਾ ਚਿਰ ਲੋਕ ਮਿਲਣ ਵਾਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਓ। ਬਸ ਜੀ ਹੁਣ ਬਸ ਭਗਵੰਤ ਮਾਨ ਨੇ ਤਾਂ ਹੁਣ ਸਰਕਾਰ ਨੇ ਟੁੱਟ ਜਾਣਾ ਤੇ ਬਸ ਅਸੀਂ ਬਣ ਜਾਣਾ। ਸ਼ੇਖ ਚਿੱਲੀ ਵਾਲੀ ਜਿਹੜੀ ਕਹਾਣੀ ਜੀ ਨਹੀਂ ਪੜ੍ਹਦੇ ਹੁੰਦੇ ਸੀ। ਮੇਰੀ ਨੀਅਤ ਤੇ ਸ਼ੱਕ ਨਾ ਕਰਿਓ, ਨੀਅਤ ਜਮਾਂ ਸੱਚੀ ਹੈ। ਕਈ ਵਾਰੀ ਕੋਈ ਆਰਡਰ ਹੋਣ ਨੂੰ ਟਾਈਮ ਲੱਗ ਜਾਂਦਾ, ਸਰਕਾਰੀ ਕੰਮ ਹੈ, ਫਾਈਲਾਂ ਰੁਕ ਜਾਂਦੀਆਂ, ਅਫਸਰ ਜਿਹੜੇ ਨੇ ਉਹਨਾਂ ਨੂੰ ਹਜੇ ਠੀਕ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਪੁਰਾਣੇ ਹੀ ਬੈਠੇ ਸੀ ਉਹੀ, ਉਹ ਮੈਂ ਨਾ ਮਾਨੂ, ਮੈਂ ਨਾ ਮਾਨੂ। ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਹੋਇਆ ਕਿ ਇੰਨਾ ਕੁਝ ਮਿਲਣ ਲੱਗ ਗਿਆ। ਅਗਲੇ 2 ਸਾਲ ਦੇਖਿਓ ਹੁਣ ਤੁਸੀਂ, ਕਿਉਂਕਿ ਮੈਂ ਨਾ ਤਾਂ ਘਰੇ ਲੈ ਕੇ ਜਾਣੇ ਨੇ ਪੈਸੇ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ 10 ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤਾਂ ਹੀ ਤਾਂ ਡਰਦੇ ਨੇ, ਤਾਂ ਹੀ ਤਾਂ ਹਰ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਡਰਦਾ ਹੈ ਨਹੀਂ, ਇਹ ਤੇ ਨਾ ਕੋਈ ਸਾਤੋਂ ਕੋਈ ਕੇਸ ਕੂਸ ਬਣਨਾ, ਇਹ ਆਮ ਘਰਾਂ ਦਾ ਮੁੰਡਾ ਹੈ, ਇਹ ਕਿਉਂ ਬਣ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਬਸ ਆਹੀ ਪੰਗਾ ਇਹਨਾਂ ਨੂੰ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ, ਦੱਸੋ। ਕੱਢ ਲਓ, ਮੈਂ ਕਿਹਾ ਜਿੰਨਾ ਚਿਰ ਲੋਕ ਮਿਲਣ ਵਾਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਓ। ਉਹੀ ਆਪਦੇ ਵੱਲੋਂ ਹੀ ਬਣੇ ਬੈਠੇ ਨੇ। ਬਸ ਜੀ ਹੁਣ ਬਸ ਭਗਵੰਤ ਮਾਨ ਨੇ ਤਾਂ ਹੁਣ ਸਰਕਾਰ ਨੇ ਟੁੱਟ ਜਾਣਾ ਤੇ ਬਸ ਅਸੀਂ ਬਣ ਜਾਣਾ। ਸ਼ੇਖ ਚਿੱਲੀ ਵਾਲੀ ਜਿਹੜੀ ਕਹਾਣੀ ਜੀ ਨਹੀਂ ਪੜ੍ਹਦੇ ਹੁੰਦੇ ਸੀ, ਆਂਡਿਆਂ ਦੀ ਟੋਕਰੀ ਵਾਲੀ, ਉਹ ਹੈ। ਐਂ ਕਿਵੇਂ ਟੁੱਟ ਜੂ ਸਰਕਾਰ ਬਈ, ਲੋਕਾਂ ਨੇ ਬਣਾਈ ਹੈ ਬਈ, 92 MLA ਨੇ, ਲੋਕਾਂ ਨੇ ਸਰਕਾਰ ਬਣਾਈ, ਆਪਦੀ ਸਰਕਾਰ ਹੈ, ਲੋਕਾਂ ਦੀ ਆਪਦੀ ਹੈ। ਪਹਿਲੀ ਵਾਰ ਤਾਂ ਮੁੱਖ ਮੰਤਰੀ ਨੂੰ ਐਂ ਹੱਥ ਦੇ ਕੇ ਖੜਾ ਲੈਂਦੇ ਨੇ ਸੜਕ ਤੇ।